ਇੱਕ ਅਰਦਾਸ ਹੈ। ਜਿੱਥੇ ਨਾਨਕ ਬਾਣੀ ਉਚਰੀ, ਮਰਦਾਨੇ ਹੱਥ ਰਬਾਬ। ਇੱਥੇ ਸਤਲੁਜ ਰਾਵੀ ਵਗਦੇ, ਕਦੇ ਜਿਹਲਮ ਕਦੇ ਚਨਾਬ। ਇੱਥੇ ਲੱਖਾਂ ਆਫਤਾਂ ਝੱਲ ਕੇ, ਇੱਥੇ ਲੱਖਾਂ ਆਫਤਾਂ ਝੱਲ ਕੇ, ਤਾਂ ਵੀ ਹੱਸਦਾ ਰਿਹਾ ਪੰਜਾਬ। ਨਾ ਕੋਈ ਵਾਧਾ ਘਾਟਾ ਦੇਖਦੇ, ਨਾ ਰੱਖਦੇ ਕੋਈ ਹਿਸਾਬ। ਇੱਥੇ ਨਿੱਤ ਹੀ ਲੰਗਰ ਚੱਲਦੇ, ਇੱਥੇ ਨਿੱਤ ਹੀ ਲੰਗਰ ਚੱਲਦੇ, ਕੀ ਪੁੱਛਦੇ ਓ ਤੁਸੀਂ ਜਨਾਬ। ਸਦਾ ਭਾਈਚਾਰਾ ਕਾਇਮ ਰਹੇ, ਸਦਾ ਭਾਈਚਾਰਾ ਕਾਇਮ ਰਹੇ, ਆਪਣਾ ਤਾਂ ਇਹੀਓ ਖ਼ਾਬ। ਸਦਾ ਹੱਸਦੇ ਸਾਰੇ ਰਹਿਣ ਬਈ, ਸਦਾ ਹੱਸਦੇ ਸਾਰੇ ਰਹਿਣ ਬਈ, ਤੇ ਮੇਰਾ ਵਸਦਾ ਰਹੇ ਪੰਜਾਬ, ਤੇ ਮੇਰਾ ਵਸਦਾ ਰਹੇ ਪੰਜਾਬ। ਧੰਨਵਾਦ, ਸ਼ੁਕਰੀਆ।